ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਢੀਮਾ ਵਾਲੀ ਤੋਂ, ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਬਾਈ ਕੋਲੇ ਦੋ ਗੱਭਣ ਐਚ ਐਫ ਕ੍ਰੋਸ ਅੰਗ ਦੇ ਵਿੱਚ ਗਾਵਾਂ ਤੇ ਇੱਕ ਅੱਠ ਸੌ ਪਚਵੰਜਾ ਟਰੈਕਟਰ ਆ ਦੋਸਤੋ ਸਵਰਾਜ। ਤਿੰਨਾਂ ਚੀਜ਼ਾਂ ਦੀ ਦੋਸਤੋ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਪਿੰਡ ਨੂੰ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਵੀ ਫਰੀਦਕੋਟ ਪੈ ਜਾਂਦੀ ਆ। ਬਾਈ ਦੇ ਦੋਸਤੋ ਘਰ ਦੇ ਜਾਨਵਰਾਂ ਤੇ ਘਰ ਦਾ ਹੀ ਟਰੈਕਟਰ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਨਾਂ ਦੱਸ ਦੀ ਬਈ ਆਪਣਾ।
ਨਾਮ ਮੇਰੇ ਗੁਰਪ੍ਰੀਤ ਆ ਮੇਰਾ, ਪਿੰਡ ਢੀਮਾ ਵਾਲੀ ਆ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਲੱਗਦਾ, ਤਹਿਸੀਲ ਕੋਟਕਪੂਰਾ।
ਗੁਰਪ੍ਰੀਤ, ਠੀਕ ਆ, ਠੀਕ ਠੀਕ ਆ। ਤੇ ਬਈ ਇਹ ਜਾਨਵਰ ਸਾਰੇ ਆਪਣੇ ਘਰ ਦੇ ਹੀ ਆ?
ਘਰ ਦੀ ਹੈ ਵੀਰੇ ਜਾਨਵਰ ਆਪਣੇ।
ਠੀਕ ਆ। ਬਈ ਇੱਕ ਨੰਬਰ ਵਹਿੜ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀਰੇ ਤੀਜਾ ਸੂਆ ਸੂਣਾ।
ਠੀਕ ਆ, ਤੀਜਾ ਸੂਆ ਸੂਣਾ। ਠੀਕ ਆ। ਕਿੰਨੇ ਦਿਨ ਪਏ ਬਈ ਸੂਣ ਚ?
ਇਹ ਬਸ ਵੀਰੇ ਤਿਆਰ ਹੀ ਹੈ ਯਾਰ ਹੁਣ ਇੱਕ ਦੋ ਦਿਨ ਮਸਾਂ ਹੀ, ਊਂ ਤਾਂ ਢਿੱਲ ਟੱਕਾ ਪਿਆ, ਦੋ ਕੁ ਦਿਨ ਲੈ ਜਾਊਗੀ।
ਠੀਕ ਆ, ਇੱਕ ਦੋ ਦਿਨ ਲੈ ਜੂਗੀ।
ਹਾਂ, ਇੱਕ ਦੋ ਦਿਨ ਲੈ ਜਾਊ।
ਠੀਕ ਆ। ਦੁੱਧ ਕਿੰਨਾ ਕੁ ਪਾ ਦਿੰਦੀ ਬਈ?
ਦੁੱਧ ਵੀਰੇ ਪਿਛਲੇ ਸੂਏ ਦੇ ਤੇਈ ਚੌਵੀ ਕਿਲੋ ਦੁੱਧ ਚੋਇਆ ਆਪਾਂ।
ਤੇਈ ਚੌਵੀ ਕਿਲੋ। ਐਤਕੀ ਪਾ ਦੂ ਤੇਈ ਚੌਵੀ ਕਿਲੋ?
ਹਾਂ, ਇਹ ਇੱਕ ਤਾਂ ਪਲੀ ਪੁਲੀ ਬਹੁਤ ਆ ਬਈ ਅੱਗੇ ਨਾਲੋਂ, ਇੱਕ ਤਾਂ ਜਿੰਨਾ ਅਗਲਾ ਪਾਲੂ ਬਾਕੀ ਦੁੱਧ ਤਾਂ ਅਗਲਾ ਸੇਵਾ ਸਿਰ ਤੇ ਹੁੰਦਾ ਹਨਾ।
ਠੀਕ ਆ, ਠੀਕ ਆ, ਸਹੀ ਗੱਲ ਆ, ਸਹੀ ਗੱਲ ਆ। ਲਓ ਬਈ, ਸੋਹਣੇ ਕੱਦ ਕਾਠ ਵਾਲੀ, ਕੋਈ ਛੋਟੀ ਨਹੀਂ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਕ੍ਰੋਸ ਅੰਗ ਦੇ ਵਿੱਚ ਵਹਿੜ ਆ ਦੋਸਤੋ। ਬਾਕੀ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾ ਦਿੰਦੇ ਆ। ਕੱਦ ਵੇਲ ਦੀ ਜੇ ਗੱਲ ਕਰੀਏ, ਸੋਹਣੀ ਕੱਦ ਵੇਲ ਦੇ ਵਿੱਚ ਆ, ਕੋਈ ਛੋਟੀ ਨਹੀਂ ਤੇ
ਬਾਕੀ ਕੱਦ ਕੁੱਦ ਬਈ ਬਹੁਤ ਆ, ਵੇਖੋ ਮੇਰਾ ਸੱਤ ਫੁੱਟ ਕੱਦ ਆ ਤੇ ਘੱਟੋ ਘੱਟ ਪੰਜ ਫੁੱਟ ਦੇ ਨੇੜੇ ਆਰਾਮ ਨਾਲ।
ਸਹੀ ਗੱਲ ਆ। ਠੀਕ ਆ। ਲਓ ਵੀ ਕੱਦ ਕਾਠ ਨੂੰ ਜੇ ਗੱਲ ਕਰੀਏ ਨਾ, ਸੋਹਣੀ ਆ ਕੱਦ ਕਾਠ ਨੂੰ। ਹਵਾਨੇ ਦੀ ਜੱਜਮੈਂਟ ਤੁਹਾਨੂੰ ਦੋਨੇ ਪਾਸਿਆਂ ਤੋਂ ਕਰਾਵਾਂਗੇ, ਬਾਕੀ ਤੋਰ ਕੇ ਵਿਖਾ ਦਿਆਂਗੇ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਹੱਥੀ ਚਵਾਈ ਵਾਲਾ ਥਣ ਲੱਗਿਆ।
ਬਾਕੀ ਸੀਲ ਸੱਪਾ ਬਹੁਤ ਆ, ਜਿੱਧਰੋਂ ਮਰਜ਼ੀ ਚੋਈ ਜਾਏ,
ਬਾਕੀ ਸੀਲ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ, ਦੇਖ ਸਕਦੇ ਆ।
ਕੋਈ ਚੋਈ ਜਾਵੇ।
ਬਾਕੀ ਵੇਖ ਸਕਦੇ ਆ ਆਰਾਮ ਨਾਲ ਖੜ ਗਈ ਜਦੋਂ ਬਾਈ ਨੇ ਹੱਥ ਮਾਰਿਆ ਹਵਾਨੇ ਤੇ। ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ। ਵੇਖ ਸਕਦੇ ਆ ਮਗਰਲੇ ਪਾਸੇ ਵੀ। ਲਓ ਵੀ ਦੂਜੇ ਪਾਸੇ ਤੋਂ ਵੀ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਹੈ। ਸੇਮ ਸਾਈਜ਼ ਦੇ ਵਿੱਚ ਥਣ ਆ ਤੇ ਤੋਰ ਕੇ ਵਿਖਾਈ ਬਈ ਇੱਕ ਵਾਰੀ। ਲਓ ਵੀ ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ। ਹਵਾਨਾ ਕਰਮ ਵਾਲੀ ਨੇ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ, ਪੂਰਾ ਵੱਡਾ ਹਵਾਨਾ। ਲੈ ਚੱਲ ਬਈ।
ਰੇਟ ਕੀ ਕਰ ਦਿਆਂਗੇ ਇਸ ਗਾਂ ਦਾ?
ਇਹਦਾ ਵੀਰੇ ਆਪਾਂ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ ਤੇ ਮੌਕੇ ਤੇ ਮਾਣ ਤਾਣ ਕਰ ਦਾਂਗੇ ਆਏਗਾ ਇਹਦਾ ਆਪਾਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ।
ਪਝੱਤਰ ਹਜ਼ਾਰ ਮੰਗਦੇ ਆ। ਠੀਕ ਆ। ਲਓ ਵੀ ਪਝੱਤਰ ਹਜ਼ਾਰ ਰੁਪਈਆ ਰੇਟ ਆ।
ਬਾਕੀ ਦੁੱਧ ਨੂੰ ਵੀਰੇ ਗਾਂ ਖਰੀ ਆ, ਦੁੱਧ ਨੂੰ ਗਾਂ ਖਰੀ ਆ ਵੀਰੇ।
ਹੈਂ, ਠੀਕ ਆ। ਲਓ ਵੀ ਪਝੱਤਰ ਹਜ਼ਾਰ ਰੁਪਈਆ ਬਾਈ ਨੇ ਇਹਦਾ ਰੇਟ ਰੱਖਿਆ, ਜਿਹੜੀ ਆਪਾਂ ਤੁਹਾਨੂੰ ਤੋਰ ਕੇ ਵਿਖਾਈ ਆ। ਜਿਹੜੇ ਵੀਰ ਦੇ ਪਸੰਦ ਹੋਏ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਤੇ ਦੋ ਨੰਬਰ ਦੀ ਗੱਲ ਕਰ ਲਈਏ ਬਈ, ਆ ਸਾਹਮਣੇ ਖੜੀ ਆ।
ਇਹ ਵੀ ਵੀਰੇ ਥੋੜੀ ਐਚ ਐਫ ਕਰੋਸ ਆ ਤੇ ਇਹਨੇ ਦੂਜੇ ਸੂਏ ਸੂਣਾ।
ਠੀਕ ਆ। ਇਹਨੇ ਦੂਜੇ ਸੂਏ ਨੇ ਸੂਣਾ।
ਹਾਂ, ਬਾਕੀ ਇਹ ਵੀ ਸੀਲ ਸਲੱਗ ਬਹੁਤ ਆ।
ਠੀਕ ਆ। ਇਹ ਥੋੜਾ ਜਿਹਾ ਕੱਦ ਕਾਠ ਨੂੰ ਮੀਡੀਅਮ ਕੱਦ ਜੇ।
ਹਾਂ, ਮੀਡੀਅਮ ਕੱਦ ਆ ਵੀਰੇ, ਬੜੀ ਛੋਟੀਆਂ ਨਹੀਂ, ਉਹ ਜਰਸੀਆਂ ਕੇ ਜਿੱਡੀ ਆ।
ਹੂੰ, ਠੀਕ ਆ, ਠੀਕ ਆ। ਤੇ ਲਓ ਵੀ ਸੀਲ ਸਲੱਗ ਦੀ ਗੱਲ ਕਰੀਏ ਨਾ, ਸੀਲ ਸਲੱਗ ਇਹ ਵੀ ਬਹੁਤ ਆ।
ਬਾਕੀ ਇਹ ਵੀ ਸੀਲ ਸਲੱਗ ਜਿਵੇਂ ਮਰਜੀ।
ਬਾਈ ਕਿੰਨੇ ਦਿਨਾਂ ਦੀ ਕੱਚੀ ਹੈ ਇਹ?
ਇਹ ਬਈ ਵੀਹ ਦਿਨਾਂ ਦੀ ਕੱਚੀ ਆ ਹਜੇ ਬੈੜ।
ਹਜੇ ਵੀਹ ਦਿਨਾਂ ਦੀ ਕੱਚੀ ਆ।
ਹਾਂ, ਬਾਕੀ ਆਹ ਦੇਖੋ,
ਠੀਕ ਆ। ਤੇ ਦੁੱਧ ਕਿੰਨਾ ਪਾ ਦੂਗੀ ਬਈ ਐਤੀ?
ਐਵੇਂ ਬਈ ਤੁਹਾਨੂੰ ਕਹਿ ਦਈਏ ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ।
ਠੀਕ ਆ, ਐਤੀ ਜਾਣੀ ਕਿ ਪੰਦਰਾਂ ਕੁ ਲੀਟਰ ਦੇ ਲਗਭਗ ਪਾ ਦੂਗੀ।
ਹਾਂ, ਬਾਕੀ ਬਈ ਸੇਵਾ ਦੇ ਸਿਰ ਤੇ ਆ ਕਿ ਐਵੇਂ ਬਾਰਾਂ ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਠੀਕ। ਲਓ ਵੀ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਹੈ। ਢਿੱਲ ਪਈ ਹੈ ਹਵਾਨੇ 'ਚ ਤੇ ਹਵਾਨਾ ਕਰਮ ਵਾਲੀ ਨੇ ਫਿਕਸ ਜਿਹਾ ਰੱਖਣਾ।
ਬਾਕੀ ਦੁੱਧ ਬਾਕੀ ਦੁੱਧ ਇਹਦਾ ਵੀ ਬਈ ਚਿੱਟਾ ਹੋਊਗਾ ਮੱਝਾਂ ਵਰਗਾ।
ਠੀਕ ਆ।
ਠੀਕ ਆ।
ਲਓ ਵੀ ਦੂਜਾ ਸੂਆ ਇਹ ਸੂਈ ਆ, ਸੀਲ ਸਾਊ ਕਰਮ ਵਾਲੀ ਇਹ ਵੀ ਬਹੁਤ ਆ।
ਬਾਕੀ ਸੀਲ ਸੂਲ ਬਹੁਤ ਆ ਬਈ, ਜਿਵੇਂ ਮਰਜ਼ੀ ਖਿੱਚੀ ਜਾਓ ਲੈ,
ਬਾਕੀ ਫੇਸ ਚੈੱਕ ਕਰ ਸਕਦੇ ਆ, ਕ੍ਰਾਸ ਅੰਗ ਹੈਗੀ ਆ ਥੋੜਾ ਜਿਹਾ।
ਥਣ ਥੁਣ ਵਧੀਆ ਕੱਢ ਲੈਂਦੀ ਆ।
ਜਿਹੜੇ ਵੀਰ ਦੇ ਇਹ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇਹਦੇ ਬਾਰੇ ਵੀ ਆ ਕੇ ਕਰ ਲੈਣੀ ਆ। ਲੈ ਵੀ ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ। ਬਾਕੀ ਸੀਲ ਠੰਡੇ ਨੂੰ ਗੱਲ ਕਰੀਏ ਨਾ, ਦੋਵੇਂ ਵਹਿੜਾਂ ਸੀਲ ਠੰਡੀਆਂ, ਜਿਹੜੇ ਵੀਰ ਦੇ ਪਸੰਦ ਹੋਵੇ ਦੇਖ ਸਕਦੇ ਆ। ਤੋਰ ਤੂਰਨ ਨੂੰ ਕੋਈ ਕਮੀ ਨਹੀਂ ਦੋਸਤੋ। ਹਵਾਨਾ ਕਰਮ ਵਾਲੀ ਨੇ ਫਿਕਸ ਜਿਹਾ ਇਹਨੇ ਤਿਆਰ ਕੀਤਾ ਹੋਇਆ, ਰਾਜੀ ਭਲੀ ਚੰਗੀ ਆ।
ਬਾਕੀ ਆ ਜਿੱਥੇ ਮਰਜ਼ੀ ਠੱਲ ਕੇ ਇਹਨੂੰ ਕਰੀ ਚੱਲੋ ਲੈ,
ਲਓ ਬਈ ਬਾਈ ਨੇ ਵਿਹੜੇ 'ਚ ਹੀ ਠਾਲੀ, ਐਡੀ ਸੀਲ ਸਾਊਗਾ, ਕੋਈ ਅਚਾ ਨਹੀਂ ਮੰਨਦੀ।
ਜਿੱਥੇ ਮਰਜ਼ੀ ਇਹਨੂੰ ਕੋਈ ਅੜਾ ਨਹੀਂ ਮੰਨਦੀ।
ਠੀਕ ਆ। ਤੇ ਇਹਦਾ ਰੇਟ ਕੀ ਕਰਦੇ ਆ ਬਈ?
ਇਹਦਾ ਬਈ ਹੁਣ ਕੱਚੀ ਕੱਚੀ ਦਵਾਂਗੇ ਆਪਾਂ ਅਠੱਤੀ ਹਜ਼ਾਰ ਰੁਪਏ ਦੀ।
ਅਠੱਤੀ ਹਜ਼ਾਰ।
ਹਾਂ, ਜਮਾ ਕੱਚੀ ਕੱਚੀ ਇਹਦਾ ਬਸ ਥੋੜ੍ਹਾ ਸੱਪਾ ਹੀ ਹੋਊਗਾ ਚੋਈ ਚੋ, ਜਦੋਂ ਤਿਆਰ ਹੋ ਗਈ ਫਿਰ ਵੱਖਰਾ ਰੇਟ ਹੋਊਗਾ ਇਹਦਾ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਹੁਣ ਦਾ ਰੇਟ ਬਾਈ ਨੇ ਅਠੱਤੀ ਹਜ਼ਾਰ ਰੁਪਈਆ ਰੱਖਿਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਜਦੋਂ ਬਾਈ ਕਹਿੰਦਾ ਵੀਹਾਂ ਦਿਨਾਂ ਨੂੰ ਤਿਆਰ ਹੋਊਗੀ ਤਾਂ ਉਸ ਤੋਂ ਬਾਅਦ ਇਹਦਾ ਰੇਟ ਹੋਰ ਹੋਊਗਾ। ਕੋਈ ਵੀਰ ਦੋਸਤੋ ਹੁਣ ਵੀਡੀਓ ਵੇਖ ਕੇ ਲੈਣੀ ਚਾਹੁੰਦਾ ਤਾਂ ਲੈ ਸਕਦਾ, ਮੁੜ ਕੇ ਰੇਟ ਚੇਂਜ ਹੋ ਜਾਣਾ ਕਿਉਂਕਿ ਹਜੇ ਕੱਚੀ ਹੈਗੀ ਆ। ਤੇ ਇਸ ਤੋਂ ਅੱਗੇ ਬਾਈ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆ, ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਬਈ ਇਹ ਕਿਹੜਾ ਮਾਡਲ ਆ?
ਇਹ ਬਈ ਚਾਰ ਮਾਡਲ ਆ,
ਚਾਰ ਮਾਡਲ ਆ। ਠੀਕ ਆ।
ਬਾਕੀ ਸਾਰਾ ਰੀਜਨਲ ਆ ਬਾਈ ਇਹ, ਸਾਰਾ ਰੀਜਨਲ ਆ ਵੀਰੇ।
ਤੇ ਰੀਜਨ ਵਾਲੀ ਆ ਬਾਈ? ਇੰਜਨ ਨੂੰ ਸਾਰਾ ਰੀਜਨ ਵਾਲੀ।
ਬਾਈ ਓਕੇ ਆ ਜਮਾ। ਉਹ ਆਪਣੇ ਕੋਲੇ ਹਲ ਪਏ ਆ, ਕੋਈ ਵੀ ਆ ਕੇ ਵਾਹ ਕੇ ਅਗਲਾ ਆਪਦੇ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਵੇ।
ਠੀਕ, ਠੀਕ ਆ। ਮਾਡਲ ਕਿਹੜਾ ਦੱਸਿਆ ਸੀ?
ਠੀਕ ਹੈ ਨਾ। ਇਹ ਚਾਰ ਮਾਡਲ ਆ ਬਾਈ।
ਚਾਰ ਮਾਡਲ ਆ। ਤੇ
ਬਾਕੀ ਸੋਲਾਂ ਦੇ ਟਾਇਰਾਂ 'ਚ ਬਈ, ਵੱਡਿਆਂ ਦੇ 'ਚ, ਇਹ ਨਾਟਕਾਂ ਦੇ 'ਚ।
ਠੀਕ ਆ, ਵੱਡੇ ਟਾਇਰਾਂ ਦੇ ਵਿੱਚ ਆ। ਮਗਰਲੇ ਟਾਇਰ ਕਿੰਨੇ ਦੇ ਆ ਬਾਈ?
ਮਗਰਲੇ ਟਾਇਰ ਹੋਣਗੇ ਬਾਈ ਪੰਤਾਲੀ ਪੰਜਾਹ ਪੈਸੇ ਦੇ ਨੇੜੇ ਤੇੜੇ।
ਠੀਕ ਆ,
ਠੀਕ ਹੈ। ਮੂਹਰਲੇ ਵੀ ਮੂਹਰਲੇ ਸੱਠ ਪੈਂਹਠ ਦੇ ਨੇੜੇ ਆ।
ਠੀਕ ਆ। ਤੇ ਛੇ ਝਰੀ ਆ।
ਤੇ ਛੇ ਝਰੀ ਆ ਬਾਈ। ਪਿੱਛੋਂ ਪਿੱਛੋਂ ਦਿਖਾ ਦੇ ਕਿਤੋਂ ਮਗਾੜ ਮਗੂੜ ਗਲੇ ਨਹੀਂ।
ਲਓ ਬਈ ਸਾਰਾ ਟਰੈਕਟਰ ਓਕੇ ਆ, ਸਾਰਾ ਰੀਨ ਵਾਲਾ ਬਾਈਆਂ ਦਾ। ਜਿਹੜੇ ਵੀਰ ਨੇ ਤਸੱਲੀ ਕਰਨੀ ਆ ਆਪਦੀ ਵਾਹ ਕੇ ਇੱਥੇ ਤਸੱਲੀ ਕਰ ਲਿਓ।
ਪਤਾ ਟੋਟਾ ਟੋਟਾ ਨਹੀਂ ਯਾਰ, ਉਵੇਂ ਖੜਾ।
ਮਗਰਲੇ ਟਾਇਰ ਸੋਲਾਂ ਨੌਂ ਅਠਾਈ ਦੇ ਹੈਗੇ ਆ, ਪੱਕੇ ਟਾਇਰ ਆ। ਬਾਕੀ ਇੰਜਨ ਗੇਅਰ ਨੂੰ ਬਾਈਆਂ ਦਾ ਓਕੇ ਆ, ਜਿਹੜੇ ਵੀਰ ਨੇ ਤਸੱਲੀ ਕਰਨੀ ਆਪਦੀ ਤਸੱਲੀ ਕਰ ਲੇ।
ਵਾਹ ਕੇ ਲੈ ਕੇ ਜਾਵੇ, ਘੰਟਾ ਵਾਵੇ, ਦੋ ਘੰਟੇ ਵਾਵੇ ਬਈ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ। ਇਹ ਆਪਣੇ ਨਾਂ ਹੀ ਆ ਬਾਈ?
ਨਹੀਂ ਵੀਰੇ, ਆਪਣੇ ਨਾਂ ਨਹੀਂ, ਇਹ ਅਗਲੇ ਦੇ ਪਹਿਲੇ ਨਾਂ ਹੀ ਆ, ਉਹ ਆਪਣੇ ਕੋਲ ਕਾਪੀ ਹੈਗੀ ਆ।
ਠੀਕ ਆ।
ਉਹਨੂੰ ਆਪਾਂ ਜੇ ਅਗਲਾ ਕੋਈ ਪ੍ਰੂਫ ਆਪਾਂ ਆਧਾਰ ਕਾਰਡ ਤੇ ਐਫੀਡੇਵਿਟ ਦੇ ਦਾਂਗੇ ਉਹਨੂੰ।
ਠੀਕ ਆ।
ਲੈ
ਅਗਲੇ ਦਾ ਜਾਣੀ ਕਿ ਐਫੀਡੇਵਿਟ ਆਪਣੇ ਕੋਲ ਹੈਗਾ, ਉਹ ਲੈ ਕੇ ਦੇ ਦਿਆਂਗੇ।
ਹਾਂ, ਉਹ ਲੈ ਕੇ ਦੇ ਦਾਂਗੇ ਬਈ ਆਪਾਂ।
ਠੀਕ ਆ। ਨੰਬਰ ਕਿੱਥੋਂ ਦਾ ਬਾਈ?
ਨੰਬਰ ਵੀਰੇ ਹਰਿਆਣੇ ਦਾ ਇਹਦਾ।
ਹਰਿਆਣਾ ਨੰਬਰ ਆ। ਠੀਕ ਆ। ਲਓ ਵੀ ਹਰਿਆਣਾ ਨੰਬਰ ਆ, ਜਿਹੜੇ ਵੀਰ ਦੇ ਇਹ ਪਸੰਦ ਹੋਵੇ ਤਸੱਲੀ ਤੁਸੀਂ ਕਰ ਲੈਣੀ ਆ। ਕੋਈ ਹੋਰ ਸਾਮਾਨ ਨਾਲ ਬਈ, ਕੋਈ ਫੱਟੀ ਡੰਡਾ ਵਗੈਰਾ?
ਉਹ ਨਾਲ ਮਿਲੂਗੀ ਵੀਰੇ, ਇਹਦੇ ਜਿਹੜੀ ਚੀਜ਼ ਆਈ ਆ।
ਠੀਕ ਆ,
ਡੰਡਾ ਹੈ ਨਹੀਂ ਸੀ ਇਹਦੇ ਨਾਲ, ਫੱਟੀ ਮ- ਆਪਣੇ ਉਹ ਮਿਲ ਜੂਗੀ ਨਾਲ।
ਠੀਕ ਆ। ਫੱਟੀ ਮਿਲ ਜੂ, ਡੰਡਾ ਹੈ ਨਹੀਂ ਸੀ, ਹੁੱਕ ਨਾਲ ਹੀ ਲੱਗੀ ਆ।
ਹਾਂ, ਹੁੱਕ ਹੁੱਕ ਜਿਹੜਾ ਕੁਛ ਲੱਗਿਆ ਨਾਲ ਵੀਰੇ, ਉਹ ਤੁਹਾਨੂੰ ਮਿਲ।
ਠੀਕ ਆ, ਠੀਕ ਆ। ਲਓ ਵੀ ਜਿਹੜੇ ਵੀਰ ਨੇ ਖਰੀਦਣਾ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਬਈ ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਵੀਰੇ ਦੋ ਲੱਖ ਸੱਤਰ ਹਜ਼ਾਰ ਰੁਪਇਆ ਰੇਟ।
ਦੋ ਲੱਖ ਸੱਤਰ ਹਜ਼ਾਰ। ਠੀਕ ਆ। ਥੋੜਾ ਬਹੁਤਾ ਕੋਈ ਮਾਨਤਾਨ ਕਰ ਦਿਆਂਗੇ?
ਹਾਂ, ਮੌਕੇ ਤੇ ਥੋੜਾ ਮੋਟਾ ਮਾਨਤਾਨ ਹੋ ਜਾਊਗਾ।
ਠੀਕ ਆ। ਲਓ ਵੀ ਮਾਨਤਾਨ ਇਹ ਚੋਂ ਵੀ ਹੋ ਜੂ। ਇੰਜਨ ਗੇਅਰ ਨੂੰ ਓਕੇ ਹੋਊਗੀ, ਬਾਈਆਂ ਦਾ ਹਲ ਪਏ ਆ, ਆਪਦਾ ਵਾਹ ਕੇ ਤਸੱਲੀ ਕਰ ਲਿਓ ਜਿਹੜੇ ਵੀਰ ਦੇ ਪਸੰਦ ਹੋਵੇ। ਕੋਈ ਦੋਸਤੋ ਲੀਕਿੰਗ ਸ਼ੀਕਿੰਗ ਨਹੀਂ, ਰੀਜਨਲ ਟਰੈਕਟਰ ਆ ਦੋਸਤੋ ਜਿਹੜਾ ਵੀ ਹੈਗਾ, ਹਰਿਆਣੇ ਦਾ ਨੰਬਰ ਆ। ਤੇ ਬਾਈਆਂ ਦਾ ਐਫੀਡੇਵਿਟ ਦੇ ਦਿਆਂਗੇ ਜਿਹੜੇ ਵੀਰ ਨੇ ਖਰੀਦਣਾ, ਕਿਉਂਕਿ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਸੰਦ ਵੇਚਣਾ ਹੋਵੇ, ਮਸ਼ੀਨਰੀ ਵਗੈਰਾ ਜਾਂ ਕੋਈ ਪਸ਼ੂ ਵੇਚਣਾ ਹੋਵੇ ਦੋਸਤੋ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।